ਲਓ ਜੀ ਦੋਸਤੋ, ਤੁਹਾਨੂੰ ਦਿਖਾ ਰਹੇ ਹਾਂ ਛੋਲੂਆ ਧੋ ਧੋ ਕੇ ਵਿਕਣ ਨੂੰ ਜਾ ਰਿਹਾ। ਇੱਧਰ ਖੜੇ ਸਾਡੇ ਕਾਲਾ ਜੀ।
ਹਾਂਜੀ।
ਕੈਸਾ ਛੋਲੂਆ ਕਾਲੇ, ਵਧੀਆ?
ਹਾਂਜੀ, ਛੋਲੂਆ ਬਹੁਤ ਵਧੀਆ।
ਪਛੇਤਾ ਸੀ ਨਾ, ਫਿਰ ਵੀ ਚੰਗਾ ਹੋ ਗਿਆ।
ਹਾਂ, ਚੰਗਾ ਹੋ ਗਿਆ ਜੀ, ਹਾਂ।
ਚਲੋ ਚੰਗੀ ਗੱਲ ਹੈ। ਫਸਲਾਂ ਨਾਲ ਹੀ ਭਾਅ ਹੈ, ਸਰ੍ਹੋਂ ਵੀ ਚੰਗੀਆਂ ਐਤਕੀ ਤਾਂ।
ਹਾਂ, ਸਰ੍ਹੋਂ ਬਹੁਤ ਚੰਗੀ।
ਹਾਂ, ਸਰ੍ਹੋਂ, ਕਣਕਾਂ, ਫਸਲਾਂ, ਸਰ੍ਹੋਂ ਰਾਜਸਥਾਨ ਦੇ ਵਿੱਚ ਤਾਂ ਵਿਕੀ ਜਾਂਦੀ 6-6 ਹਜ਼ਾਰ ਨੂੰ, ਮੰਡੀਆਂ 'ਚ ਆ ਗਈ। ਵਜ਼ਨ ਵੀ ਚੰਗਾ ਛੋਲੂਏ ਦਾ, ਵਜ਼ਨ ਚੰਗਾ, ਵਜ਼ਨ ਭਾਰ ਕਿਵੇਂ ਹੈ?
ਭਾਰ ਠੀਕ ਹੈ ਜੀ।
ਠੀਕ ਹੈ।
ਹਾਂਜੀ।
ਬਾਕੀ ਇੱਧਰ ਸਰ੍ਹੋਂ ਹੈ ਤੇ ਛੋਲੂਏ ਦੀ ਪੰਡ ਲਈ ਆਉਂਦਾ ਹੋਰ।
ਹਾਂਜੀ। ਲਈ ਆਉਂਦੇ ਪੰਡ ਜੀ।
ਹਾਂ। ਚੱਕੀ ਆਉਂਦੇ। ਠੀਕ ਹੈ। ਵਾਹਵਾ ਨਿੱਗਰ ਹੋ ਜਾਂਦਾ ਲੱਗਦਾ ਮੈਨੂੰ।
ਹਾਂ, ਨਿੱਗਰ।
ਇੱਥੋਂ ਦੀ ਕਿੱਥੇ ਦੀ ਟਪਾਈਏ?
ਉਰੇ ਆ ਜਾ।
ਲਓ ਜੀ।
ਤੂੰ ਟਪਾ ਫਿਰ, ਮੈਥੋਂ ਤਾਂ ਟੱਪਿਆ ਜਾਣਾ ਸ਼ੁਰੂ ਗਿਆ।
ਕਾਲਾ ਟਪਾ ਦੂਗਾ।
ਤੇ ਫੜੀ।
ਛੱਡ ਦੇ, ਛੱਡ ਦੇ ਥੱਲੇ।
ਲਓ ਜੀ, ਛੋਲੂਏ ਦੀ ਇੱਕ ਪੰਡ ਹੋਰ ਆ ਗਈ। ਦੇਖਦੇ ਹਾਂ ਆਪਾਂ, ਕਾਲਾ ਸ਼ਾਹ ਲੈ ਆਇਆ।
ਧੋਈ ਜਾਂਦੇ ਆ?
ਹਾਂ, ਧੋ ਕੇ ਨਾਲ ਦੀ ਨਾਲ ਕੰਮ ਨਿਬੇੜ ਕੇ
ਉਧਰ ਲੈ ਕੇ ਜਾਵਾਂਗੇ।
ਤੇ ਸਿੱਧਾ ਫੀਡਰ 'ਚ।
ਤੂੰ ਨਹੀਂ ਧੋਂਦਾ?
ਠੀਕ ਹੈ ਜੀ।
ਗੁੱਟੀਆਂ ਬਣਾ ਕੇ। ਫੇਰ।
ਠੀਕ ਹੈ, ਆਈਂ ਟੱਪਿਆ ਹੁਣ ਤਾਂ ਤੂੰ।
ਮੈਂ ਟੱਪਿਆ ਹੁਣ ਤਾਂ।
ਛੋਲੂਆ ਸਰ੍ਹੋਂ ਬਾਗ ਦੇ ਵਿੱਚ ਲਾਇਆ ਹੋਇਆ, ਸਰ੍ਹੋਂ ਬੀਜੀ ਹੈ। ਤੇ ਇੱਧਰ ਫੇਰ ਤਿਆਰੀ ਜੀ, ਛੋਲੂਆ ਧੋਤਾ ਜਾ ਰਿਹਾ। ਪਹਿਲਾਂ ਬਰਾਨੀ ਛੋਲੂਏ ਤਾਂ ਬੜੀ ਕੰਡ ਵਧੀਆ ਹੁੰਦੀ ਸੀ, ਕੰਡ ਨਹੀਂ, ਖਟਾਈ ਜਿਹੀ ਹੁੰਦੀ ਸੀ ਉਹਦੇ। ਛੋਲੂਆ ਧੋ ਕੇ ਖਾਣ ਦਾ ਸਵਾਦ ਆ ਜਾਂਦਾ ਸੀ। ਕੀ ਰੇਟ ਵਿਕਦਾ ਵੀ ਉੱਥੇ ਫਿਰ ਤੁਹਾਡਾ?
15 ਕੁ ਰੁਪਏ ਵਿਕਦਾ।
15 ਰੁਪਏ ਕਿੱਲੋ?
ਹਾਂਜੀ।
ਤੇ ਗੁੱਟੀਆਂ ਦਾ ਹਿਸਾਬ ਹੁੰਦਾ?
ਕਿੱਲੋ ਜੀ, ਤੋਲ ਕੇ।
ਅੱਛਾ, ਤੋਲ ਕੇ, ਠੀਕ ਹੈ, ਚਲੋ ਵਧੀਆ ਫਿਰ ਤਾਂ। ਚੰਗਾ ਕਮਾਈ ਦਾ ਤਾਂ ਸਾਧਨ ਤਾਂ ਹੀ ਬਣਦਾ ਜੇ ਕੁਛ ਪਵੇ ਪੱਲੇ ਤਾਂ। ਬਾਈ ਅੱਡ ਲੈ ਕੇ ਜਾਂਦਾ ਹੈ। ਲਓ ਜੀ, ਸਾਰੇ ਛੋਲੂਏ ਨੂੰ ਧੋ ਕੇ ਤੇ ਵਿਕਣ ਵਾਸਤੇ ਜਾਊਗਾ ਮਾਰਕੀਟ ਦੇ ਵਿੱਚ, ਪਿੰਡਾਂ ਦੇ ਵਿੱਚ।
ਗੰਢੇ ਵਗੈਰਾ ਪਏ ਆ, ਆਲੂ, ਇਸ ਤਰ੍ਹਾਂ ਦਾ ਹੋਰ ਸਮਾਨ। ਟਿੰਡੀਆਂ ਪਈਆਂ, ਕੱਦੂ ਪਏ ਛੋਟੇ ਛੋਟੇ, ਖੀਰੇ, ਪੇਠਾ, ਬੈਂਗਣ। ਇਹ ਪਿੰਡ ਦੇ ਮੁੰਡੇ ਆ, ਹਿੰਮਤੀ ਕਰੀ ਜਾਂਦੇ ਕੰਮ। ਤੇ ਆ ਸਾਡੇ ਕਾਲੇ ਸ਼ਾਹ ਜੀ,
ਇੱਧਰ ਤੋਂ ਬਾਈ।
ਬਹੁਤ ਹਿੰਮਤੀ ਬੰਦਾ ਹੈ ਵੀ। ਤੇ ਲੋ ਦੋਸਤੋ, ਤੁਹਾਨੂੰ ਦਿਖਾਇਆ ਮੈਂ ਬਾਗ ਤੇ ਬਾਗ ਦੇ ਵਿੱਚ ਸਰੋਂ ਤੇ ਛੋਲੇ, ਕਿੰਨੂਆਂ ਦਾ ਬਾਗ।
ਖਾਲਾ ਵਗਦਾ ਅਜੇ? ਆਹ ਪਾਣੀ ਕਿੱਥੇ ਆਉਂਦਾ?
ਲਓ ਜੀ, ਇੱਧਰ ਕਣਕ ਖੜੀ ਹੈ, ਦੇਖ ਸਕਦੇ ਹੋ ਤੁਸੀਂ।
ਕੋਠੇ 'ਚ।
ਬਹੁਤ ਬਹੁਤ ਸ਼ੁਕਰੀਆ ਦੋਸਤੋ, ਮਿਹਰਬਾਨੀ।
ਚੱਲ ਹੱਥ ਧੋ ਲੈਂਦੇ।